ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ ਤੇ ਇਹ ਇੱਕ ਹੋਰ ਮੇਰਾ ਨਵਾਂ ਬਲੌਗ। ਇਹ ਸੂਟ ਇੱਕ ਇਨਸਾਨ ਦੇਖਣ ਆਇਆ ਪੁੱਛਣ ਵਾਸਤੇ ਵੀ ਇਹ ਕਿੰਨੇ ਦਾ ਲਿਆ ਤੇ ਕਿੱਥੋਂ ਲਿਆ। ਫਿਰ ਮੈਂ ਪੈਕ ਕੀਤਾ ਕੀਤਾ ਫਿਰ ਦੁਬਾਰਾ ਖੋਲਿਆ ਸਾਰਾ। ਤੇ ਇਹਦੀ ਮੈਂ ਕੱਲ ਪ੍ਰਾਈਸ ਦੱਸੀ ਨਹੀਂ ਵਲੌਗ ਦੇ ਵਿੱਚ, ਕੱਲ ਮੈਂ ਪ੍ਰਾਈਸ ਦੱਸੀ ਨਹੀਂ ਸੀ, ਮੇਰੇ ਮੈਨੂੰ ਚੇਤਾ ਹੀ ਭੁੱਲ ਗਿਆ ਵੀ ਮੈਂ ਦੱਸਿਆ ਹੋਇਆ ਸੀ ਵੀ ਲਾਸਟ ਤੇ ਇਹਦੀ ਪ੍ਰਾਈਸ ਦੱਸੂੰਗੀ। ਇਹ ਜੀ ਸਿਰਫ ਦਸ ਰੁਪਏ ਘੱਟ ਤਿੰਨ ਹਜ਼ਾਰ ਦਾ ਆਇਆ, ਉਨੱਤੀ ਸੌ ਨੱਬੇ ਨੱਬੇ ਨੜਿੰਨਵੇਂ, ਮਤਲਬ ਕਿ ਤਿੰਨ ਹਜ਼ਾਰ ਦਾ ਆਇਆ ਹੈ, ਉਹ ਤਿੰਨ ਹਜ਼ਾਰ ਦਾ ਜੀ ਸੂਟ ਪਿਆ ਸਾਨੂੰ।
ਇੱਕ ਰੁਪਈਆ ਨੜਿੰਨਵੇਂ।
ਤੇ ਇਹ ਸਾਡਾ ਪੱਗੂ ਜੀ, ਪੱਖਾ ਚਲਾਵਾ। ਇਹ ਸਾਡਾ ਪੱਗੂ, ਉਹ ਸਾਡੀਆਂ ਉਧਰ ਬਰਡਸ, ਤੇ ਇਹ ਸਾਡੀ ਜੀ ਮਸ਼ੀਨ। ਇਹ ਮਸ਼ੀਨ ਦਾ ਮੈਂ ਫੱਟਾ ਜਿਹੜਾ ਉਹ ਲੈ ਆਈ ਸੀਗੀ ਤੇ ਏਦਾਂ ਮੈਂ ਸੈਲੋ ਟੇਪਾਂ ਲਾਈਆਂ ਸੀ ਇਹਦੇ ਆਲੇ ਦੁਆਲੇ, ਕਦੀ ਮਨਵੀਰ ਕੋ ਕਦੀ ਆਪ, ਕਿਉਂਕਿ ਉਹ ਕੀ ਕਹਿੰਦੇ ਹੁੰਦੇ ਆ ਜਿਹੜੀ ਸ਼ਿਫੋਨ ਦੀਆਂ ਚੁੰਨੀਆਂ ਨਾ ਜੋ ਲੈਸ ਲਾਈ ਦੀ ਸੀ ਇਹ 'ਚ ਅੜ ਕੇ ਫਟ ਜਾਂਦੀਆਂ ਸੀ। ਤੇ ਇੱਥੋਂ ਟੁੱਟਾ ਸੀ, ਆ ਭੁੰਗ ਸੀ, ਹਿੱਲਦੀ ਬਹੁਤ ਸੀ ਮਸ਼ੀਨ। ਇਸ ਕਰਕੇ ਹੁਣ ਹੁਣ ਇਹ ਮੈਨੂੰ ਫਿੱਟ ਕਰਕੇ ਦਊਗਾ ਇਹ ਵਾਲਾ ਫੱਟਾ। ਫੱਟਾ ਮੇਰੇ ਖਿਆਲ 'ਚ ਸਟੋਰ 'ਚ ਹੀ ਆ ਨਾ, ਲੈ ਕੇ ਆਵਾਂ ਮੈਂ ਹੁਣ ਫੱਟਾ ਲੈ ਕੇ ਆਉਣੀ ਆ ਜੀ। ਇਹ ਦੇਖ ਲਓ ਮੇਰੇ ਮੁੰਡੇ ਦੇ ਟੂਲਸ, ਸਾਰੀ ਦੁਨੀਆ ਦੇ ਟੂਲਸ ਇਹਨੇ ਇਕੱਠੇ ਕੀਤੇ ਹੋਏ। ਜਿੱਦਾਂ ਤੇਰੇ ਕੋਲ ਆਹ ਨਵੀਆਂ ਤੂੰ ਚਾਬੀਆਂ ਲੈ ਲਈਆਂ, ਆਹ ਕੀ ਹੁੰਦੇ ਆ ਵਾਲੇ ਪਾਨੇ ਲੈ ਲਏ, ਤੇ ਜਿੰਨੀਆਂ ਪੁਰਾਣੀਆਂ ਚਾਬੀਆਂ ਉਹ ਸਗੋਂ ਕੱਢ ਦੇ।
ਉਹਨਾਂ ਦੀ ਵੀ ਲੋੜ ਪੈ ਜਾਂਦੀ ਜਿੱਦਾਂ ਆਹ।
ਹੂੰ ਤੇ ਇਹ ਸਾਰਾ ਹੀ ਆਪਾਂ ਲਾ ਦਾਂਗੇ। ਆਹ ਵਾਲਾ ਆਹ ਚੱਕਾ ਵੀ ਲਾ ਦੀ ਮਨੀ, ਆਹ ਵਾਲਾ ਮੈਂ ਕਿਹੜਾ ਪੈਰਾਂ ਨਾਲ ਉਹ ਦੂਜੇ ਤਰ੍ਹਾਂ ਸੀਨੀ ਪੈਰਾਂ ਨਾਲ ਹਨਾ, ਇਹਨੂੰ ਵੀ ਲਾ ਦੀ। ਆਹ ਤਾਂ ਬਾਕੀ ਲਾਇਆ ਹੀ ਹੋਇਆ ਵਾ। ਤੇ ਹੁਣ ਮੈਂ ਲੈ ਆਵਾਂ ਜੀ ਫੱਟਾ। ਫੱਟਾ ਮੈਂ ਰੱਖਿਆ ਹੋਇਆ ਸਟੋਰ 'ਚ। ਸ਼ਾਮ ਦਾ ਟਾਈਮ ਆ ਤੇ ਬਾਬਾ ਜੀ ਰਹਿਰਾਸ ਕਰਨ ਡਏ ਆ, ਤੇ ਮੈਂ ਕਿਹਾ ਚੱਲ ਮਨੀ ਮੈਨੂੰ ਲਾ ਕੇ ਦੇ ਦੇ ਫੱਟਾ ਤੂੰ ਫੱਟਾ, ਕਿਉਂਕਿ ਫੱਟਾ ਲੱਗਾ ਹੋਊਗਾ ਤਾਂ ਮੈਂ ਸਟਿਚਿੰਗ ਸਟੁਚਿੰਗ ਜਿਹੜੀ ਉਹ ਥੋੜੀ ਥੋੜੀ ਕਰਦੀ ਰਿਹਾ ਕਰੂੰਗੀ। ਹੈ ਤਾਂ ਸਰਾਧ ਆ, ਹੁਣ ਪ੍ਰੋਗਰਾਮ ਸਾਰੇ ਇਕੱਠੇ ਹੋ ਗਏ ਆ, ਫਿਰ ਖੜੇ ਪੈਰ ਕਿਸੇ ਟੇਲਰ ਨੇ ਵੀ ਨਹੀਂ ਸੀਣੇ, ਇਸ ਕਰਕੇ ਆਪ ਹੀ ਸੀਨੇ ਆ ਹੌਲੀ ਹੌਲੀ। ਲਓ ਜੀ, ਪਤਾ ਕੀ ਕਰੀਦਾ ਹੁੰਦਾ, ਤੇ ਪਹਿਲਾਂ ਆ- ਇਹ ਆਹ ਲਾ ਕੇ ਨਾ ਇੱਥੇ ਫੱਟਾ ਰੱਖ ਕੇ ਉਹ ਪੈਨਸਿਲ ਲਿਆ ਕੇ ਦਵਾਂ ਨਿਸ਼ਾਨੀ ਲਾਉਣ ਨੂੰ।
ਬਸ ਮੈਂ ਏਦਾਂ ਹੀ ਇਹਦੇ ਉੱਪਰ ਰੱਖ ਕੇ ਫਿਰ ਨਿਸ਼ਾਨੀ ਲਾ।
ਨਹੀਂ ਨਹੀਂ, ਫੱਟੇ ਤੇ ਨਾ ਰੱਖ ਕੇ ਨਿਸ਼ਾਨੀ ਲਾ, ਥੱਲੇ ਵਾਲਿਆਂ ਤੇ ਲਾ, ਕਿਉਂਕਿ ਇਹਨੂੰ ਭੁੰਗ ਪਿਆ ਹੋਇਆ, ਇਹ ਥੋੜਾ ਇੱਧਰ ਉੱਧਰ ਹੋਈ ਜਾਣਾ ਮਨੀ। ਫੱਟੇ ਨੂੰ ਇਹਦੇ ਉੱਤੇ ਪਹਿਲਾਂ ਫੱਟੇ ਤੇ ਰੱਖ ਕੇ ਲਾ ਲਾ, ਫੇਰ ਉੱਤੇ ਰੱਖ ਕੇ ਦੇਖ ਲਈ, ਸੇਮ ਹੁੰਦਾ ਹਨਾ। ਕੀ ਲੈ ਕੇ ਆਵਾਂ, ਪੈਨਸਿਲ ਜਾਂ ਤੇਰਾ ਮਾਰਕਰ ਲਿਆ ਕੁਛ?
ਨਿਸ਼ਾਨੀ ਲਾਉਣੀ ਹੁੰਦੀ ਹੈ।
ਨਿਸ਼ਾਨੀ ਤਾਂ ਲਾਉਣੀ ਪੈਣੀ ਮਣੀ, ਨਿਸ਼ਾਨੀ ਤੋਂ ਬਿਨਾਂ ਹੋਰ ਨਾ ਤੂੰ ਮੇਰੇ
ਉਹ ਮੈਂ ਉਹ ਨਹੀਂ ਕਹਿਣਾ, ਮੈਂ ਕਹਿੰਦਾ ਨਿਸ਼ਾਨੀ ਲਾਉਣੀ ਉਸ ਹਿਸਾਬ ਨਾਲ ਦੇਖ ਲਓ।
ਉਹੀ ਹੋਰ ਨਾ ਤੂੰ ਸਾਰੇ ਫੱਟੇ 'ਚ ਛੇਕ ਹੀ ਕੱਢਦੀ, ਇੱਥੇ ਨੀ ਸੂਤ ਆਉਂਦਾ, ਇੱਥੇ ਕੱਢ ਦੋ, ਇੱਥੇ ਨੀ ਸੂਤ ਆਉਂਦਾ, ਇੱਥੇ। ਓਕੇ, ਏਦਾਂ ਹੀ ਮੈਨੂੰ ਛੇੜਦੀ ਰਹਿੰਦੀ ਹੁੰਦੀ। ਵੈਸੇ ਵੀ ਮੈਨੂੰ ਕਈ ਵਾਰੀ ਭਾਜੀ ਕਹਿੰਦੀ ਹੁੰਦੀ, ਭਾਜੀ। ਕੀ ਦਵਾਂ ਮੈਂ ਇਹਨੂੰ? ਇਹਦੇ ਵਿੱਚੋਂ ਕੱਢਦੇ ਆ ਜੀ ਪੈਨਸਿਲ ਜਾਂ ਆਹ ਵਾਲਾ ਕਲਰ ਲੈ ਜਾਂਦੇ ਆ, ਕਲਰ ਲੈ ਜਾਂਦੇ ਆ। ਦੇਖੋ, ਜਿੰਨੀ ਮਰਜ਼ੀ ਸਫਾਈ ਕਰੀ ਚਲੋ। ਆ ਆਇਆ ਉੱਥੋਂ, ਆ ਇੱਥੇ ਬੁੱਕਸ ਪਈਆਂ, ਇੱਥੇ ਆਇਡੈਂਟੀ ਕਾਰਡ ਜਿਹਾ ਪਿਆ, ਵਾਲਟ ਪਿਆ ਇਹਦਾ। ਬਸ ਏਦਾਂ ਨਿਆਣੇ ਸਿੱਟ ਪਸਿੱਟ ਕਰ ਦਿੰਦੇ ਚੀਜ਼ਾਂ ਤੇ ਮਾਵਾਂ ਚੱਕ ਚੱਕ ਕੇ ਬਸ ਸਾਂਭਣ ਤੇ ਰਹਿਣੇ ਆ। ਭਰ ਜਾਣੀ ਆ ਨਾ ਫੁੱਲਾਂ ਨਾਲ। ਉਧਰ ਉਹ ਕੀ ਇਹਦਾ ਨਾਮ ਆ, ਉਹ ਝੁਮਕਾ ਵੇਲ, ਇਹ ਵੀ ਭਰੀ ਹੋਈ ਆ। ਇਹ ਵਾਲੀ ਬੋਗਨਵਿਲਾ, ਕਈ ਇਹਨੂੰ ਕਹਿ ਦਿੰਦੇ ਸੜਕਾਂ ਵਾਲੀ ਵੇਲ। ਕਿੰਨੇ ਸੋਹਣੇ ਲੱਗਦੇ ਮੈਨੂੰ, ਬੜੇ ਵਧੀਆ ਲੱਗਦੇ ਆ। ਵੀ ਬੂਟਾ ਕਿੱਡਾ ਵੱਡਾ ਹੋ ਗਿਆ। ਹੁਣ ਆਹ ਕਟਿੰਗ ਕਰੂੰ ਕਿਸੇ ਦਿਨ ਇੱਥੇ ਇਹਨਾਂ ਦੀ, ਵਿੱਚ ਲੁਕਿਆ ਪਿਆ ਇਹ। ਚਿੜੀਆਂ ਨੇ ਆਲਣੇ ਵੀ ਬਹੁਤ ਬਣਾਏ ਹੋਏ ਇਹਨਾਂ ਦੇ ਵਿੱਚ। ਹੁਣ ਦੀਵਾਲੀ ਦੀ ਸਫਾਈ ਕਰ ਕੁਰ ਕੇ ਮਨੀ ਫੇਰ ਹੋਮ ਟੂਰ ਕਰਾਵਾਂਗੇ, ਹਨਾ? ਸੇਮ ਹੀ ਆ ਫੱਟੇ ਦਾ ਸਾਈਜ਼ ਉਹਦਾ।
ਪਤਾ ਲੱਗਾ।
ਕੀ ਆ? ਮੈਂ ਕਿਹਾ ਚੱਲ ਨਾਲ ਲੱਗਦਾ ਸਾਫ਼ ਵੀ ਕਰ ਹੀ ਦਈਏ, ਕਾਤੇ ਗੰਦਾ ਹੀ ਫੇਰ ਚਿਪਕਾਉਣਾ ਇੱਥੇ। ਇਹ ਤਾਂ ਗਾਂਹ ਨੂੰ ਹੀ ਉਹਨੇ ਬੈਲਟ ਦੇ ਹਿਸਾਬ ਨਾਲ ਰੱਖਿਆ ਹੁੰਦਾ ਨਾ। ਤੂੰ ਨਿਸ਼ਾਨ ਲਾ ਲਿਆ? ਹੁਣ ਲਾਈ ਆ ਹੋਰ ਅਲਾਈਨਮੈਂਟ ਦੇ ਦੀ ਆ। ਬਾਅਦ ਚਲਾਉਣ ਲੱਗੇ ਸੀ, ਬਸ ਉਹ ਡਰਿਲ ਨਾ ਉਹ ਕਰ ਲਈਏ, ਪੱਟੇ ਦੇ ਚ ਛੇਕ ਜੇ ਕੱਢ ਲਈਏ।
ਤੁਹਾਡੇ ਉੱਤੇ ਪੇਚਕਸ ਪਿਆ ਨਾ?
ਕਿੱਥੇ?
ਡੱਬੇ 'ਚ।
ਹਾਂ।
ਦਿਓ।
ਕਿਹੜਾ ਪੇਚਕਸ ਭਲਾ? ਹਰਾ ਜਿਹਾ ਵੱਡਾ? ਉਹ ਚ ਨੀਗਾ, ਉੱਥੇ ਹੀ ਪਿਆ ਉਹ। ਦੇਖਾਂ ਉਹ ਭਰਾਵਾ, ਉਹ ਚ ਨਾ ਕੱਢਦੀ, ਬਾਅਦ ਚ ਸਿੱਧਾ ਹੀ ਉਹ ਚ ਕੰਧ ਚ। ਜਿੱਦਾਂ ਤੇਰੇ ਮਾਮੇ ਨੇ ਵੀਡੀਓ ਪਾਈ, ਉਹ ਕੰਧ 'ਚ ਕੋਈ ਏਦਾਂ ਹੀ ਡਰਿਲ ਨਾਲ ਛੇਕ ਕੱਢਣ ਦੀ ਗਾਂ ਕੰਧ ਦੀ ਅਗਲੀ ਸਾਈਡ ਤੇ ਲੱਗੀ ਹੋਈ ਸੀਗੀ ਉਹ ਐਲਸੀਡੀ, ਉਹ ਐਲਸੀਡੀ ਦੇ ਆਰ ਪਾਰ ਹੋ ਗਏ। ਕੀ ਹੋ ਗਿਆ?
ਮੈਂ ਕਹਿੰਦਾ ਮਿਸਤਰੀ ਬਣਾ ਦਈਏ ਕੋਈ ਨੂੰ, ਮੇਰੇ ਨਾ ਮਾਰਦੀ ਪਿੱਛੇ ਨੂੰ, ਕਿੱਦਾਂ ਲੈ ਕੇ ਆਇਆ ਉਹਨੂੰ।
ਇਹ ਕਹਿੰਦਾ
ਉਹੀ ਮਾੜਾ ਮਿਸਤਰੀ ਭਰਾਵੋ, ਪਤਾ ਨਹੀਂ ਹੁੰਦਾ ਇਹ ਕਿਹੜਾ ਕਾਰੀਗਰ ਬੰਦਾ ਬਣਿਆ ਹਜੇ। ਹੁਣ ਲੱਗਦਾ ਡਰਿੱਲ ਦੇ ਵੀ ਗਲੂਕੋਜ਼ ਲੱਗਣ ਵਾਲਾ।
ਮੈਂ ਆਪ ਹੀ ਹੌਲੀ ਚਲਾਉਣ ਡਿਆ, ਤੇਰਾ ਲੱਗ ਵੇਖਦਾ।
ਅੱਛਾ, ਮੈਂ ਮੈਂ ਕਿਹਾ ਸ਼ਾਇਦ ਡਰਿੱਲ ਦੇ ਗਲੂਕੋਜ਼ ਲੱਗਣ ਵਾਲਾ। ਬੱਲੇ ਪੁੱਤਰਾ, ਮੈਨੂੰ ਲੱਗਾ ਡਰਿੱਲ ਵੀ ਮੇਰੇ ਵਾਂਗੂ ਸ਼ਾਇਦ ਹੈਲਥ ਪ੍ਰੋਬਲਮ ਹੋਈ ਆ ਉਹਨੂੰ, ਕਮਜ਼ੋਰ ਆ। ਹੋਏ ਹੋਏ, ਬਸ ਬਸ, ਆਪਣਾ ਹੱਥ ਵੀ ਬਚਾ, ਤੂੰ ਹੱਥ ਉਹਨੂੰ ਘੁਮਾਈ ਜਾਣਾ।
ਹੱਥ ਦਾ ਹੱਥ ਨਾਲ ਜਦੋਂ ਕੋਈ ਖੋਲਾ ਹੀ ਨਹੀਂ।
ਹੂੰ ਨਹੀਂ, ਜਿੱਦਾਂ ਤੂੰ ਇੱਧਰ ਉੱਧਰ ਨੂੰ ਹਿਲਾ ਦੇਣਾ। ਕਰ ਮੈਂ ਫੜਦੀ ਆ ਦੋ ਮਿੰਟ ਵੀਡੀਓ ਬੰਦ ਕਰਕੇ, ਫੱਟਾ ਫੜਦੀ ਆ ਮੈਂ।
ਨਾ ਨਾ ਮੈਂ ਤੁਸੀਂ ਵੀਡੀਓ ਬਣਾਓ ਨਾ, ਫੋਕਸ ਔਨ ਵੀਡੀਓ।
ਫੋਕਸ ਔਨ ਵੀਡੀਓ, ਮੈਨੂੰ ਤੇਤੇ ਜ਼ਿਆਦਾ ਫੋਕਸ ਆ। ਤਾਰ ਵੀ ਪਰਾਂ ਕਰ।
ਅੱਲਾ ਆਇਆ ਜਦੋਂ ਕੱਢੀਆਂ ਤਾਂ
ਨਿਆਣਾ ਹੀ ਆ ਤੂੰ, ਹੋਰ ਤੂੰ ਪਾਪਾ ਬਣ ਗਿਆ ਸਾਡਾ।
ਮੈਂ ਕਿਹਾ ਹੁਣ ਸਾਰਾ ਆਇਆ ਜਦੋਂ ਤਾਰਾਂ ਕੱਢੀਆਂ।
ਨਿਆਣਾ ਭਾਵੇਂ ਬੁੱਢਾ ਵੀ ਹੋ ਜਾਵੇ, ਮਾਂ ਲਈ ਨਿਆਣਾ ਹੀ ਰਹਿੰਦਾ। ਹੁਣ ਜਿੱਦਾਂ ਤੇਰਾ ਡੈਡੀ ਆ, ਤੇਰੀ ਦਾਦੀ ਲਈ ਉਹ ਨਿਆਣਾ ਹੀ ਆ। ਸਮਝ ਲੱਗੀ? ਓਕੇ। ਸ਼ੇਰ ਸਿੰਘ ਦਾ ਇੱਕ ਰੂਪ ਮੈਂ ਦੇਖਿਆ ਹੋਇਆ, ਉਸ ਤੋਂ ਮੈਨੂੰ ਪਤਾ ਲੱਗਾ ਇਹ ਨਿਆਣਾ ਨਹੀਂ ਆ, ਸਿਆਣਾ ਹੋ ਗਿਆ। ਉਹ ਵਾਲਾ ਉਹ ਰੂਪ ਦਿਖਾਉਣਾ ਹੀ ਚਾਹੀਦਾ ਸੀਗਾ ਨਾ, ਸਹੀ ਕਿ ਨਹੀਂ? ਆ ਵੀ ਚੱਕਾ ਜਿਹਾ ਵੀ ਲਾ ਦੇ। ਹਾਏ, ਮੈਂ ਕੁਛ ਕਰਾਂ?
ਇਹ ਤੁਸੀਂ ਗੱਲ ਦੇਖੋ।
ਦੇਖਣ ਦਾ ਮੈਂ ਨਹੀਂ ਆ। ਵਨ ਟੂ, ਮਤਲਬ ਕਿ ਮਿਸਤਰੀ ਖਿੱਚਾ ਤੂੰ ਵਾਲਾ।
ਨਾ ਮਿੱਟੀ ਦੇ ਸਾਰੇ ਦਾ।
ਹਾਏ, ਕੋਈ ਟਾਈਮ ਮਾੜਾ ਜਿਹੜਾ ਸੀਗਾ, ਸਹੀ ਕਿ ਨਹੀਂ ਮਨੀ? ਖੋਲਣ ਲੱਗਾ ਨੂੰ ਚੱਕੇ ਜਿਹੇ ਨੂੰ ਹੋਰ ਖੋਲ ਦੇ ਇਹਨੂੰ ਵੀ, ਕਿਉਂਕਿ ਮੈਂ ਕਿਹੜਾ ਪੈਰਾਂ ਵਾਲੀ ਮਸ਼ੀਨ ਚਲਾਉਣੀ ਆ। ਤੇ ਜੇ ਕਿਤੇ ਲਾਈਟ ਲਾਈਟ ਚਲੇਗੀ ਫੇਰ ਕੀ ਕਰੂੰਗੀ ਮੈਂ?
ਉਹ ਰੁਕਣਾ ਸੀ।
ਨਹੀਂ, ਰਹਿਣ ਦੇ, ਮੈਂ ਨਾ ਸੀਉਂਗੀ। ਉਦੋਂ ਲਾਈਟ ਕਿਹੜਾ ਸਾਰਾ ਦਿਨ ਗਈ ਰਿਹਾ ਕਰੂਗੀ। ਲਾ ਹੀ ਦੇ ਭਾਰ ਜਿਹਾ ਥੱਲੇ ਵੀ, ਹਵਾ ਵਾਲੇ ਵੀ ਖੋਲ ਦੇ, ਮੈਂ ਸਾਂਭ ਕੇ ਰੱਖ ਲੂੰਗੀ। ਹਾਏ, ਦੂਜੇ ਪਾਸੇ ਦਾ ਗਵਾਚ ਹੀ ਗਿਆ ਮੈਨੂੰ ਲੱਗਦਾ। ਹਾਂ ਵਾਲਾ ਹਾਂ ਵੀ ਖੋਲ ਦਿਆ। ਮੈਂ ਸਾਰਾ ਇੱਕ ਕਿਸੇ ਕਾਸੇ ਦੇ ਵਿੱਚ ਰੱਖਦੀ ਇਹਨਾਂ ਨੂੰ ਇਕੱਠਾ ਕਰਕੇ ਨਾ। ਕਿੰਨੇ ਕਿੰਨੇ ਕਹਿੰਦਾ ਸੀ ਉਹ? ਪੈਰਾਂ ਪੈਰ ਤੁਹਾਡੇ ਕੋਲ ਹੈਗੇ? ਛਪੰਜਾ ਸੌ ਦੀ ਮਸ਼ੀਨ ਆ ਨਾ ਅੰਬਰੇਲਾ, ਕੱਢ ਹੀ ਦੇਣਾ ਇਹਦਾ ਕੰਮ ਹੈ।
ਪੱਟਾ ਹੋ ਜਾਣਾ, ਪੱਟਾ ਚੇਂਜ ਕਰਨਾ।
ਨਾ ਇਹ ਵੀ ਰੱਖੀ ਰੱਖੀ ਮਸ਼ੀਨ ਓਦਾਂ ਬੁਟੀਕ ਖੋਲਾਂ।
ਹਾਏ ਕਾਸ਼, ਕਾਸ਼ ਮੈਨੂੰ ਨਾ ਉਹ ਹੁੰਦਾ ਨਾ, ਉਹ ਅਪ ਡਾਊਨ ਕਰਾਉਣ ਵਾਲਾ ਕੋਈ ਹੁੰਦਾ ਨਾ। ਮਨੀ ਤਾਂ ਸਕੂਲ ਚਲ ਜਾਂਦਾ ਉੱਥੇ, ਸੌਰੀ, ਯੂਨੀਵਰਸਿਟੀ ਚਲ ਜਾਂਦਾ।
ਯੂਨੀਵਰਸਿਟੀ। ਹਾਂ ਹਜੇ।
ਹਾਏ ਕੁੱਤਿਆ, ਮੇਲੀ ਤਾਂ ਤੂੰ ਸਕੂਲ 'ਚ ਹੀ ਆ ਅਜੇ ਵੀ। ਉਹ ਸਾਡੇ ਇੱਥੇ ਲਾਗੇ ਪਿੰਡ ਆ ਮਨੀ, ਉਹ ਜਿੱਥੇ ਜਗ੍ਹਾ ਵਾ ਬਾਬਾ ਜੀ ਦੀ, ਕਾਲੇ ਵਾਲੇ ਸੰਤਾਂ ਦੀ, ਤੇ ਉੱਥੇ ਫ੍ਰੀ ਸਿਖਾਉਂਦੇ ਆ ਉਹ ਸਟਿਚਿੰਗ। ਗੱਲ ਫ੍ਰੀ ਦੀ ਵੀ ਨੀ ਗੀ, ਗੱਲ ਪਤਾ ਮਨੀ ਕੀ ਆ, ਉੱਥੇ ਸਟਿਚਿੰਗ ਮਤਲਬ ਕਿ ਸਰਟੀਫਿਕੇਟ ਵੀ ਦਿੰਦੇ ਆ ਤੇ ਸਟਿਚਿੰਗ ਜਿੱਦਾਂ ਤੁਹਾਨੂੰ ਆਉਂਦੀ ਆ ਤੇ ਉਹ ਡਿਜ਼ਾਈਨ ਵਗੈਰਾ ਬਣਾਉਣੇ ਜਾਂ ਹੋਰ ਨਵੀਆਂ ਟ੍ਰੈਂਡਿੰਗ ਜਿਹੜੇ ਡਿਜ਼ਾਈਨ ਆਏ ਆ ਸਲਵਾਰਾਂ ਦੇ, ਜਿੱਦਾਂ ਧੋਤੀ ਸਲਵਾਰ ਹੋ ਗਈ ਆ, ਪਲਾਜ਼ੋ ਹੋ ਗਿਆ, ਨੈਰੋ ਪਲਾਜ਼ੋ, ਖੁੱਲਾ ਪਲਾਜ਼ੋ, ਜੇ ਉਹ ਵਾਲੇ ਵੀ ਸਾਰੇ ਕਟਿੰਗ ਸ਼ਟਿੰਗ ਸਭ ਕੁਝ ਉਹਨਾਂ ਦਾ ਸਿਖਾਉਂਦੇ ਆ। ਜੇ ਕੋਈ ਲੈ ਕੇ ਜਾਣ ਵਾਲਾ ਹੁੰਦਾ ਤਾਂ ਮੈਂ ਸੱਚੀ ਸਿੱਖ ਲੈਣੀਆਂ ਸੀਗੀਆਂ, ਸਿੱਖ ਲੈਣਾ ਸੀਗਾ ਇੰਨਾ ਕੁ ਕੰਮ, ਤਾਂ ਮੈਂ ਆਪਣਾ ਕੰਮ ਕੁਮ ਸ਼ੁਰੂ ਕਰ ਲੈਣਾ ਸੀ। ਇੱਕ ਕੰਮ ਮੈਂ ਸੋਚਿਆ ਹੋਇਆ ਨਵਾਂ ਖੋਲਣਾ, ਬਸ ਉਹਦੇ ਤੇ ਮੇਰੀ ਉਹ ਚੱਲਣ ਹੀ ਡਈ ਆ, ਉਹ ਕੀ ਕਹਿੰਦੇ ਆ, ਸਲਾਹ ਹੈ ਨਾ ਮਨੀ, ਮਤਲਬ ਕਿ ਮੇਰਾ ਉਹ ਪਲਾਨ ਪਲਾਨ ਸਲਾਹ ਨਹੀਂ, ਪਲਾਨ ਬਣਨ ਦਿਆ ਮੇਰਾ। ਉਹਦਾ ਮੈਂ ਐਸਟੀਮੇਟ ਲਾ ਕੇ ਦੇਖਿਆ, ਉਹਦਾ ਉਸ ਕੰਮ 'ਚ ਫਾਇਦਾ ਬਹੁਤ ਆ। ਦੇਖਦੇ ਆ, ਮਿਹਨਤ ਹੀ ਆ, ਹੱਥ ਦੀ ਮਿਹਨਤ ਹੀ ਆ। ਜਿੰਨਾ ਮਤਲਬ ਚੀਜ਼ ਬਣਾ ਲੂੰਗੇ ਤੁਸੀਂ ਤੇ ਉਹ 'ਚ ਓਨਾ ਹੀ ਮੁਨਾਫਾ ਵਾ। ਬਣਾ ਕੇ ਦੇਖੂੰਗੀ ਮੈਂ ਥੋੜੇ ਦਿਨਾਂ ਤੱਕ ਉਹ ਚੀਜ਼ ਲਿਆ ਕੇ, ਫਿਰ ਕਿਸੇ ਦੁਕਾਨ ਵਾਲੇ ਨਾਲ ਗੱਲ ਕਰਾਂਗੇ, ਕੋਈ ਉਹ ਖਰੀਦ ਲੈਂਦਾ। ਉਹ ਕੱਸਣ ਵਾਲਾ ਪੇਚ ਹੈ ਨਾ, ਮੈਨੂੰ ਤਾਂ ਤੂੰ ਦਿਖਾਇਆ ਹੀ ਨਹੀਂ ਜਦ ਦਾ ਲਿਆਂਦਾ ਵੀ ਇੰਨੀ ਵਧੀਆ ਚੀਜ਼ ਹੈ, ਬਟ ਯੂਜ਼ ਨਹੀਂ ਨਾ ਕੀਤਾ ਤੂੰ।
ਤੁਹਾਡੇ ਸਾਹਮਣੇ ਹੀ ਲਿਆਂਦਾ ਸੀ। ਯੂਜ਼ ਮੈਂ ਕਰ ਰਿਹਾ ਸੀ ਉਹ ਨਹੀਂ ਗੱਲ।
ਬੁਲਟ ਤੇ
ਨਾ ਬਾਕੀ।
ਮੈਂ ਫੜਾ ਹੋ ਗਏ, ਪੈ ਗਏ, ਬਸ ਸ਼ੁਕਰ ਹੀ ਆ ਵਿਚਾਰੀ ਦਾ। ਉੱਚੀ ਉੱਚੀ ਜਿਹੀ ਆ ਨਾ, ਚਲਾ ਕੇ ਦੇਖ ਲੈਨੇ, ਨਾ ਹਿੱਲੂਗੀ ਫੇਰ ਤਾਂ ਨਹੀਂ ਕੋਈ ਫਰਕ। ਅੰਦਰ ਲਿਜਾ ਕੇ ਚਲਾ ਕੇ ਦੇਖ ਲੈਨੇ। ਮਨੀ ਤੋੜ ਹੀ ਨਾ ਦੇ ਫੱਟਾ, ਜਿੱਦਾਂ ਫੇਰ ਭਾਰ ਨਹੀਂ। ਆਹ ਹੀ ਛੋਟੀ ਆ, ਸਪੇਸ ਘੱਟ ਆ। ਇੱਕ ਪਾਸਾ ਉੱਚਾ ਰਹਿੰਦਾ ਹੀ ਆ। ਤਾਂ ਹੀ ਮਸ਼ੀਨ ਲਿਜਾ ਕੇ ਇਹਨਾਂ ਕੋਲ ਫਿੱਟ ਹੀ ਕਰਾ ਕੇ ਲਿਆਵੇ ਉੱਥੋਂ। ਆਹ ਪਾਸਾ ਉੱਚਾ ਬਸ।
ਚੱਕ ਕੇ ਖੋਲ੍ਹਿਓ।
ਹੂੰ
ਖੋਲ੍ਹਿਓ ਤਾਂ ਚੱਕ ਕੇ।
ਮੀਨਸ ਕੀ ਸਾਰੀ ਚੱਕਦਾ?
ਇੱਧਰ ਖੋਲ੍ਹਿਓ।
ਹੂੰ ਆਹ ਵਾ ਨਾ ਲੱਗਦਾ ਮੈਨੂੰ, ਆਹ ਛੋਟੀ ਆ, ਪਰ ਇਹ ਕੱਟ ਵੀ ਨਹੀਂ ਹੋਣਾ।
ਹੁਣ ਰੱਖੋ। ਬਸ ਵੀ ਮਾੜਾ ਮੋਟਾ ਤਾਂ ਹੁਣ ਏਦਾਂ ਕਰਨਾ ਹੀ ਪੈਣਾ।
ਚਲੋ ਕੋਈ ਨਾ, ਚਲੋ ਆ ਜਾ ਉੱਧਰ ਲੈ ਕੇ ਜਾਈਏ, ਮੈਂ ਲੈ ਕੇ ਜਾਵਾਂ
ਆਹੋ।
ਆਪਣੇ ਕੋਈ। ਮੈਂ ਲੀਡ ਵੀ ਇਹਦੀ ਗੱਡੀ ਵੱਡੀ ਪਵਾਈ ਸੀ। ਜੈ ਬਾਬਾ ਜੀ। ਸਹੀ ਆ। ਆਵਾਜ਼ ਕਾਤੇ ਕਰਦੀ ਤੂੰ? ਕੁਛ ਕੀਤਾ ਵਿੱਚੋਂ?
ਧਾਗਾ ਕੱਢਿਆ।
ਸੈਟਿੰਗ ਹੋਣ ਵਾਲੀ ਹੈ ਇਹਨੇ ਸ਼ਟਲ ਵਗੈਰਾ ਦੀ ਨਾ, ਸਾਫ਼ ਕਰੂੰਗੀ ਕੱਲ ਨੂੰ ਸ਼ਟਲ ਸ਼ੁਟਲ ਵੀ। ਚਲੋ ਜੀ, ਤੇ ਹੁਣ ਬਣਾਇਆ ਕਰਾਂਗੇ ਵਧੀਆ ਵਧੀਆ ਡਿਜ਼ਾਈਨ। ਤੇ ਚਲੋ ਜੀ, ਇਹ ਅਸੀਂ ਫੱਟਾ ਕਰ ਲਿਆ ਫਿੱਟ। ਇਹ ਆ ਸਾਡਾ ਅੱਜ ਦਾ ਵਲੌਗ। ਹੁਣ ਅਸੀਂ ਕਰਾਂਗੇ ਸੋਹਣੇ ਸੋਹਣੇ ਸੂਟ ਇਹਦੇ ਉੱਤੇ, ਤੇ ਫਿਰ ਤੁਹਾਨੂੰ ਦਿਖਾਇਆ ਕਰਾਂਗੇ ਕੋਈ ਨੈਕ ਡਿਜ਼ਾਈਨ, ਕੋਈ ਐਨੇ ਡਿਜ਼ਾਈਨ ਆ ਸਾਰੇ, ਹੁਣ ਉਹ ਟਰਾਈ ਕਰਕੇ ਦੇਖਾਂਗੇ ਬਣਾ ਕੇ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆ ਜੀ ਆਪਾਂ ਅੱਜ ਦੇ ਵਲੌਗ the and. ਜਿਨ੍ਹਾਂ ਨੂੰ ਮੇਰੇ ਵਲੌਗ ਵਧੀਆ ਲੱਗਦੇ ਆ, ਘਰੇਲੂ ਵਲੌਗ ਹੁੰਦੇ ਮੇਰੇ, ਆਊਟਿੰਗ ਹੁੰਦੀ ਤਾਂ ਬਣਾ ਲਈਦਾ ਵਾ, ਨਹੀਂ ਤਾਂ ਘਰੇ ਹੀ। ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ ਸਾਰਿਆਂ ਨੂੰ।